ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਾ ਜੀ ਜ਼ਿਕਰ ਕੀਤਾ, ਚਾਰ ਪਦਾਰਥ ਜੇ ਕੋ ਮੰਗੈ। ਵੇਖੋ ਸੱਚੇ ਪਾਤਸ਼ਾਹ ਜੀ ਨੇ ਕਾਮ ਵੀ ਬੇਲੋੜੀਆਂ ਇੱਛਾ, ਪਰ ਫੇਰ ਵੀ ਜਿਵੇਂ ਇੱਕ ਮਾਈ ਬਾਪ ਉਹਨੂੰ ਪਤਾ ਹੁੰਦਾ ਵੀ ਬੱਚਾ ਇਹ ਵਾਧੂ ਮੰਗ ਕਰ ਰਿਹਾ, ਇਹ ਵਾਧੂ ਲੋੜ ਕਰਦਾ, ਪਰ ਫੇਰ ਵੀ ਉਹ ਆਪਣੇ ਧੀ ਪੁੱਤ ਨੂੰ ਦੇ ਦਿੰਦੇ ਆ ਨਾ। ਇਵੇਂ ਸੱਚੇ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਕਿ ਤੂੰ ਜੇ ਚਾਰ ਪਦਾਰਥ ਚਾਹੁੰਦਾ ਨਾ ਤੇ ਇੱਕ ਕੰਮ ਕਰ ਲੈ, ਉਹ ਹੈ ਸਾਧ ਜਨਾ ਕੀ ਸੇਵਾ ਲਾਗੈ। ਬੰਦਗੀ ਵਾਲਿਆਂ ਦੀ, ਉੱਚੇ ਜੀਵਨ ਵਾਲਿਆਂ ਦੀ। ਬੰਦਗੀ ਵਾਲਿਆਂ ਤੋਂ ਭਾਵ ਇਹ ਨਹੀਂ ਕਿ ਜਿਹਨੇ ਮੇਰੇ ਵਰਗੇ ਨੇ ਲੰਮਾ ਜਿਹਾ ਚੋਲਾ ਪਾਇਆ ਹੋਵੇ, ਬਾਹਰੋਂ ਅਡੰਬਰ ਕੀਤਾ ਹੋਵੇ, ਇਹ ਨਹੀਂ, ਜਿਹੜਾ ਅੰਦਰੋਂ ਧਰਮੀ ਹੋਵੇ, ਜਿਹਨੇ ਅੰਦਰੋਂ ਧਰਮ ਕਮਾਇਆ ਹੋਵੇ, ਉਹਨਾਂ ਦੀ ਸੰਗਤ ਕਰ ਤੇ ਤੇਰੀਆਂ ਇਹ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ। ਪਤਾ ਕਿਉਂ ਭੇਜਿਆ, ਕਿਉਂ ਉਹਨਾਂ ਦੀ ਸੰਗਤ ਕਰਨ ਬਾਰੇ ਕਿਹਾ? ਕਿਉਂਕਿ ਚੰਗੀ ਸੰਗਤ ਦਾ ਇੱਕ ਆਪਣਾ ਲਾਭ ਹੈ ਜੀ। ਸਹਿਜੇ ਸਹਿਜੇ ਮਨੁੱਖ ਨੂੰ ਸਮਝ ਆ ਜਾਂਦੀ ਹੈ ਕਿ ਇਹ ਲੋੜ ਮੇਰੀ ਜਿਹੜੀ ਨਾ ਇਹ ਬੇਲੋੜੀ ਹੈ, ਇਹ ਵਾਧੂ ਹੈ। ਕੁਝ ਪੂਰੀਆਂ ਹੋ ਜਾਣਗੀਆਂ, ਕੁਝ ਚੰਗੇ ਮਨੁੱਖਾਂ ਦੀ, ਬੰਦਗੀ ਵਾਲਿਆਂ ਦੀ ਸੰਗਤ ਕਰ ਕਰਕੇ ਮਨੁੱਖ ਨੂੰ ਸਮਝ ਪੈ ਜਾਂਦੀ ਹੈ। ਤਾਂ ਸਤਿਗੁਰਾਂ ਜ਼ਿਕਰ ਕੀਤਾ, ਵੇਖੋ ਬੇਲੋੜੀਆਂ ਇੱਛਾ ਦਾ ਹੀ ਵੀ ਸੱਚੇ ਪਾਤਸ਼ਾਹ ਕਿਹਾ ਵੀ ਤੇਰੀ ਪੂਰਤੀ ਹੋ ਜਾਏਗੀ, ਤੂੰ ਕੰਮ ਕਰ ਲੈ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੇ। ਇੱਥੇ ਸਾਧ ਤੋਂ ਭਾਵ ਜਿਹੜੇ ਬੰਦਗੀ ਵਾਲੇ ਗੁਰਮੁਖ ਆ, ਉਹ ਗੁਰਮੁਖ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਵਾਲਾ ਕੋਈ ਕਿਸਾਨ ਵੀ ਹੋ ਸਕਦਾ। ਇਹ ਜ਼ਰੂਰੀ ਨਹੀਂ ਵੀ ਉਹ ਸਟੇਜ ਤੇ ਬੈਠਾ ਹੀ ਧਰਮੀ ਪੁਰਸ਼ ਜਿਹੜਾ ਜਾਪਦਾ ਉਹੋ ਹੀ ਹੋਵੇਗਾ, ਨਹੀਂ, ਇੰਜ ਦਾ ਨਹੀਂ। ਉਹ ਕੋਈ ਕਿਸਾਨ ਵੀ ਹੋ ਸਕਦਾ, ਉਹ ਕਿਸੇ ਦੁਕਾਨ ਤੇ ਬੈਠਾ ਕਾਰੋਬਾਰ ਵੀ ਕਾਰੋਬਾਰ ਕਰਨ ਵਾਲਾ ਵੀ ਗੁਰਮੁਖ ਹੋ ਸਕਦਾ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਕਿੱਤਾ ਕਰਨ ਵਾਲਾ ਵੀ ਹੋ ਸਕਦਾ। ਮਨੁੱਖ ਅੰਦਰੋਂ ਧਰਮੀ ਹੋਵੇ, ਉਹਦੀ ਸੰਗਤ ਕਰ। ਸਾਧ ਜਨਾਂ ਕੀ ਸੇਵਾ ਲਾਗੈ। ਅੱਗੇ ਜ਼ਿਕਰ ਕੀਤਾ ਸਤਿਗੁਰਾਂ ਨੇ, ਜੇ ਕੋ ਆਪਣਾ ਦੁੱਖ ਮਿਟਾਵੈ, ਕਿ ਜੇ ਕੋਈ ਮਨੁੱਖ ਚਾਹੁੰਦਾ ਮੇਰੇ ਦੁੱਖ ਮਿਟ ਜਾਣ। ਇਹ ਤੇ ਬੜੀ ਵੱਡੀ ਮੰਗ ਹੈ ਜੀ। ਅੱਜ ਕੱਲ੍ਹ ਕੋਈ ਵਿਰਲਾ ਹੀ ਹੈ ਜਿਹੜਾ ਬਚਿਆ ਨਹੀਂ, ਤੇ ਹਰ ਇੱਕ ਕੋਈ ਨਾ ਕੋਈ ਕਿਸੇ ਦੁੱਖ ਤੋਂ, ਕੋਈ ਮਾਨਸਿਕ ਦੁੱਖ ਤੋਂ, ਕੋਈ ਸਰੀਰਕ ਦੁੱਖ ਤੋਂ ਪਰੇਸ਼ਾਨ ਹੈ। ਪਰ ਵੇਖੋ ਦਵਾਈ ਦਿੱਤੀ ਸਤਿਗੁਰਾਂ ਨੇ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ, ਉਹ ਹਰ ਵੇਲੇ ਨਾ ਪਰਮਾਤਮਾ ਦਾ ਨਾਮ ਜਪੀ ਜਾਵੇ, ਉਹਦੀ ਯਾਦ ਹਿਰਦੇ ਵਿੱਚ ਰੱਖੇ, ਉਹਦੇ ਦੁੱਖ ਮਿਟ ਜਾਣਗੇ। ਉਂਝ ਨਾ ਜੀ ਸਾਡੇ ਲਿਹਾਜ਼ ਨਾਲ ਤੇ ਦੁੱਖ ਹੋਰ ਨੇ, ਪਰ ਜਦੋਂ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਵੈਦ ਹਰਦਾਸ ਆਇਆ ਸੀ ਨਾ ਜੀ, ਤੇ ਵੈਦ ਹਰਦਾਸ ਨੂੰ ਫਿਰ ਸੱਚੇ ਪਾਤਸ਼ਾਹ ਜੀ ਨੇ ਨਾ ਜੀ, ਕਿਉਂਕਿ ਉਹ ਜਦੋਂ ਆਇਆ ਤੇ ਉਹਨੇ ਨਬਜ ਫੜੀ, ਕਿਉਂਕਿ ਇਹ ਵਰਤਾਰਾ ਹੁਣ ਜੇ ਬੰਦ ਹੋਇਆ ਜਦੋਂ ਦੇ ਅਲਟਰਾਸਾਊਂਡ ਦੂਜੀਆਂ ਮਸ਼ੀਨਾਂ ਆ ਗਈਆਂ ਟੈਸਟ ਦਾ, ਨਹੀਂ ਤੇ ਪੁਰਾਤਨ ਗੁਰਮੁਖ ਪਿਆਰੇ ਤੁਸੀਂ ਜਾਣਦੇ ਹੋ ਨਬਜ ਟੋਹ ਕੇ ਦਵਾਈ ਦਿੰਦੇ ਹੁੰਦੇ ਸਨ ਵੈਦ ਹਕੀਮ ਡਾਕਟਰ ਵੀ। ਉਸ ਵੇਲੇ ਵੀ ਜਦੋਂ ਵੈਦ ਹਰਦਾਸ ਆਇਆ ਸੀ ਤੇ ਉਹਨੇ ਨਬਜ ਟੋਹੀ ਤੇ ਦੁੱਖ ਵੇਖਣ ਲੱਗਾ। ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹਿ। ਕਹਿੰਦੇ ਵੈਦ ਹਰਦਾਸ ਤੂੰ ਦੁੱਖ ਲੱਭਦਾ ਫਿਰਦਾ ਵਾਂ ਨਬਜ ਟੋਹ ਕੇ, ਪਰ ਅਸਲ ਦੇ ਵਿੱਚ ਉਹ ਦੁੱਖ ਨਬਜ ਦੇ ਵਿੱਚੋਂ ਤੈਨੂੰ ਲੱਭਣਾ ਨਹੀਂ, ਉਹ ਹੈ ਕਰਕ ਕਲੇਜੇ ਮਾਹਿ। ਉਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਜਿਹੜੀ ਅੰਦਰ ਤੜਪ ਹੈ ਨਾ, ਜਿਹੜੀ ਅੰਦਰ ਚੀਸ ਉੱਠਦੀ ਹੈ, ਉਹ ਤੇਰੇ ਸਮਝ ਵਿੱਚ ਨਹੀਂ ਆਉਣੀ, ਉਹ ਨਬਜ ਤੋਂ ਤੂੰ ਨਹੀਂ ਪਛਾਣ ਸਕਦਾ। ਤਾਂ ਮੈਂ ਜ਼ਿਕਰ ਕੀਤਾ ਵੀ ਦਰਸ਼ਨਾਂ ਦੀ, ਪਰਮੇਸ਼ਰ ਦੇ ਦਰਸ਼ਨਾਂ ਦੀ ਅੰਦਰ ਤੜਪ ਪੈਦਾ ਹੋ ਜਾਣੀ, ਪਰਮੇਸ਼ਰ ਦੀ ਪ੍ਰਾਪਤੀ ਦੀ ਅੰਦਰ ਇੱਛਾ ਹੋ ਜਾਣੀ, ਇਹ ਸਭ ਤੋਂ ਉੱਤਮ ਹੈ। ਪਰ ਸੱਚੇ ਪਾਤਸ਼ਾਹ ਜੀ ਨੇ ਸਾਰਾ ਕੁਝ ਦਰਸਾਇਆ ਜੀ। ਉਹ ਫਿਰ ਵੈਦ ਨੂੰ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਵੈਦ ਤੂੰ ਤੇ ਮੈਨੂੰ ਦਵਾਈ ਦੇਣ ਆਇਆ ਨਾ, ਸਾਰੀ ਸ੍ਰਿਸ਼ਟੀ ਰੋਗੀ ਹੈ।